ਫਰੀਦਕੋਟ ਦੇ ਅੰਦਰ ਵਹੀਕਲ ਚੋਰੀ ਹੋਣ ਦੀਆਂ ਘਟਨਾਵਾਂ ਹੁਣ ਆਮ ਜਿਹੀ ਗੱਲ ਹੋ ਗਈ ਹੈ, ਜੋ ਕਿ ਲਗਾਤਾਰ ਹੀ ਵਾਇਰਲ ਹੋ ਰਹੀਆਂ ਸੀਸੀਟੀਵੀ ਫੁਟੇਜ ਸਾਹਮਣੇ ਆ ਰਹੀਆਂ ਹਨ। ਬੀਤੇ ਦਿਨੀ ਤਾਂ 3-4 ਸੀਸੀਟੀਵੀ ਫੁਟੇਜ ਸਾਹਮਣੇ ਆਈਆਂ, ਜਿਸ ਦੇ ਵਿੱਚ ਮਹਿਲਾ ਦਾ ਪਰਸ ਚੋਰੀ ਕੀਤਾ ਜਾ ਰਿਹਾ ਹੈ ਅਤੇ ਇੱਕ ਵੀਡੀਓ ਦੇ ਵਿੱਚ ਈ ਰਿਕਸ਼ਾ ਚਾਲਕ ਦੇ ਵੱਲੋਂ ਦੁਕਾਨ ਤੇ ਬੈੱਡ ਚੋਰੀ ਕਰ ਲੈ ਗਿਆ ਅਤੇ ਇੱਕ ਹੋਰ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਫਰੀਦਕੋਟ ਦੀ ਲੈਬ ਦੇ ਵਿੱਚੋਂ ਨੌਜਵਾਨ ਨੇ ਆਪਣੀ ਫੁਰਤੀ ਦਿਖਾਉਂਦੇ ਹੋਏ ਪੈਸੇ ਚੋਰੀ ਕਰਕੇ ਲੈ ਗਿਆ, ਜੋ ਕਿ ਅੱਜ ਤੱਕ ਫਰੀਦਕੋਟ ਪੁਲਿਸ ਦੀ ਤਫਤੀਸ਼ ਅਧੀਨ ਚੱਲ ਰਹੇ ਹਨ। ਉਸੇ ਹੀ ਲੜੀ ਦੇ ਤਹਿਤ ਜ਼ਿਲ੍ਹਾ ਫਰੀਦਕੋਟ ਦੇ ਮੈਡੀਕਲ ਕਾਲਜ ਦੇ ਅੰਦਰ ਵੀ ਵਹੀਕਲ ਚੋਰੀ ਹੋਣ ਦੀਆਂ ਘਟਨਾਵਾਂ ਹੁਣ ਆਮ ਹੀ ਹੁੰਦੀਆਂ ਰਹਿੰਦੀਆਂ ਹਨ, ਜਿਸ ਦੀਆਂ ਸ਼ਿਕਾਇਤਾਂ ਮਿਲਣ ਤੇ ਫਰੀਦਕੋਟ ਪੁਲਿਸ ਵੱਲੋਂ ਚੋਰਾਂ ਦੇ ਨਿਗਰਾਨੀ ਰੱਖੀ ਜਾ ਰਹੀ ਹੈ, ਜਿਸ ਦੇ ਤਹਿਤ ਪੁਲਿਸ ਵੱਲੋਂ ਸਫਲਤਾ ਮਿਲਣ ਤੇ ਇੱਕ ਵਹੀਕਲ ਚੋਰ ਨੂੰ ਮੈਡੀਕਲ ਫਰੀਦਕੋਟ ਦੇ ਵਿੱਚੋਂ ਚੋਰੀ ਕੀਤੇ ਗਏ 4 ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਗਿਆ ਹੈ, ਜਿਸ ਦਾ ਖੁਲਾਸਾ ਡੀਐਸਪੀ ਤਰਲੋਚਨ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰ ਸਾਂਝਾ ਕੀਤਾ ਗਿਆ।
ਫਰੀਦਕੋਟ ਪੁਲਿਸ ਵੱਲੋਂ ਮਾਨਯੋਗ ਐਸ.ਐਸ.ਪੀ ਡਾਕਟਰ ਪ੍ਰਗਿਆ ਜੈਨ ਜੀ ਆਈ.ਪੀ.ਐਸ ਜੀ ਦੇ ਰਹਿਨੁਮਾਈ ਹੇਠ ਲਗਾਤਾਰ ਜਿਹੜੇ ਮਾੜੇ ਅਨਸਰਾਂ ਖਿਲਾਫ ਅਸੀਂ ਕਾਰਵਾਈ ਕਰਦੇ ਆ ਰਹੇ ਹਾਂ। ਇਸੇ ਤਹਿਤ ਇੱਕ ਅਸੀਂ ਕੱਲ ਦੋਸ਼ੀ ਲਵਪ੍ਰੀਤ ਉਰਫ ਲਵੀ ਪੁੱਤਰ ਰਾਧੇ ਵਾਸੀ ਢੁੱਡੀਕੇ ਨੂੰ ਗ੍ਰਿਫਤਾਰ ਕੀਤਾ। ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਤੋਂ ਅਸੀਂ 4 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਤੇ ਜਦੋਂ ਇਸ ਤੋਂ ਪੁੱਛਗਿੱਛ ਕੀਤੀ ਗਈ ਸੀ ਤਾਂ ਇਸ ਤੇ ਪਹਿਲਾਂ ਵੀ 2 ਮੁਕੱਦਮੇ ਦਰਜ ਨੇ ਤੇ ਜਿਹੜਾ ਅਸੀਂ ਇਸ ਤੇ ਮੁਕੱਦਮਾ ਦਰਜ ਕੀਤਾ ਸਿਟੀ ਫਰੀਦਕੋਟ ਵਿੱਚ 452 ਅੰਡਰ ਸੈਕਸ਼ਨ 305 317 2 BNS ਤਹਿਤ ਮੁਕੱਦਮਾ ਦਰਜ ਕੀਤਾ ਤੇ ਇਸ ਤੋਂ ਹੁਣ ਤੱਕ ਸਾਨੂੰ 4 ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ ਤੇ ਅੱਜ ਇਹਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਰਿਮਾਂਡ ਲੈ ਕੇ ਇਸ ਤੋਂ ਜਿਹੜੀ ਹੁਣ ਪੁੱਛਗਿੱਛ ਕੀਤੀ ਜਾਵੇਗੀ। ਇਹ ਹੋਰ ਵੀ ਜਿਹੜੇ ਨੇ ਕੋਈ ਮੋਟਰਸਾਈਕਲ ਜਾਂ ਕੋਈ ਹੋਰ ਚੋਰੀਆਂ ਕੀਤੀਆਂ, ਉਹ ਅਸੀਂ ਇਸ ਤੋਂ ਬਰਾਮਦ ਕਰਾਵਾਂਗੇ ਤੇ ਰਿਕਵਰੀ ਕਰਾਵਾਂਗੇ ਤੇ ਜਿਹੜਾ ਹੋਰ ਵੀ ਇਹਦੇ ਨਾਲ ਕੋਈ ਨੈਟਵਰਕ ਹੋਏਗਾ ਤੇ ਉਹ ਵੀ ਬਰੀਕ ਕਰਾਂਗੇ।
ਚੋਰੀ ਦੇ ਮੁਕੱਦਮੇ ਦਰਜ ਜਿਹੜੇ ਪਹਿਲਾਂ ਇਹਦੇ ਤੇ ਹੈਗੇ ਜੀ?
ਨਹੀਂ, ਪਹਿਲਾਂ ਇਹਦੇ ਤੇ ਇੱਕ ਆਰਮਜ਼ ਐਕਟ ਦਾ ਤੇ ਇੱਕ ਐਨਡੀ ਦਾ ਹੈ। ਤੇ ਉਹ ਇਹ ਦੋ ਮੁਕੱਦਮੇ ਦਰਜ ਨੇ।
ਸਰ, ਜਿਹੜੇ ਬਰਾਮਦ ਕੀਤੇ ਗਏ ਵਹੀਕਲ, ਇਹ ਕਿੱਥੋਂ ਚੋਰੀ ਕੀਤੇ ਗਏ ਸੀਗੇ?
ਇਹਨੇ ਜਿਹੜਾ ਹੁਣ ਤੱਕ ਪੁੱਛਗਿੱਛ ਦੱਸਿਆ ਵੀ ਇੱਥੇ ਸ਼ਹਿਰ ਦੇ ਵੱਖ-ਵੱਖ ਬਾਬਾ ਫਰੀਦ ਜਗ੍ਹਾ, ਬਾਬਾ ਫਰੀਦ ਟਿੱਲਾ ਜੀ ਤੋਂ ਤੇ ਬੱਸ ਅੱਡੇ ਕੋਲੋਂ ਜਿਹੜੇ ਇਹਨੇ ਚੋਰੀ ਕੀਤੇ ਸੀ।
ਕੋਈ ਸਾਹਮਣੇ ਆਇਆ ਵੀ ਜਿਹੜੇ ਚੋਰੀ ਕਰਕੇ ਵਹੀਕਲ ਲੈ ਕੇ ਕਿੱਥੇ ਜਾਂਦਾ ਸੀਗਾ ਇਹ?
ਇਹ ਜਿਹੜੇ ਇਹਨੇ ਜਿਹੜੇ ਹੁਣ ਤੱਕ ਅਸੀਂ ਇਹਦੇ ਤੋਂ ਬਰਾਮਦ ਕੀਤੇ ਨੇ, ਅਜੇ ਅੱਗੇ ਸੇਲ ਕਰਨੇ ਸੀ, ਅਜੇ ਇਹਨੇ ਚੋਰੀ ਕਰਕੇ ਆਪਦਾ ਖੜੇ ਕੀਤੇ, ਉਹ ਸਾਰੇ ਅਸੀਂ ਇਹਨਾਂ ਤੋਂ ਇੱਕ ਵਾਰੀ ਰਿਕਵਰ ਕਰਾ ਲਏ ਨੇ। ਜਿਹੜੇ ਇਹਨੇ ਕੋਈ ਹੋਰ ਵੀ ਮੋਟਰਸਾਈਕਲ ਚੋਰੀ ਕੀਤੇ ਹੋਣਗੇ, ਜਿਹੜੇ ਅੱਗੇ ਕਈ ਵਾਰ ਵੇਚ ਚੁੱਕੇ ਹੁੰਦੇ ਜਾਂ ਕਬਾੜੀਏ ਤੋਂ ਤੱਕ ਇਹਨੇ ਪਹੁੰਚਾਏ ਹੁੰਦੇ, ਉਹ ਵੀ ਅਸੀਂ ਜਿਹੜੇ ਰਿਕਵਰ ਕਰਾਵਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਵੇਚ ਰਹੇ ਸੀਗੇ, ਵੇਚਣ ਵਾਲਿਆਂ ਦਾ ਕੋਈ ਗੁੰਝਲ ਪਊਗੀ ਫਿਰ ਇਹਨਾਂ ਦੇ ਵੀ?
ਬਿਲਕੁਲ, ਜੋ ਵੀ ਅੱਗੇ ਆਏਗਾ ਵੀ ਜੇ ਕੋਈ ਇਹਨੇ ਪਹਿਲਾਂ ਕੋਈ ਇਹ ਤੋਂ ਵੇਚੇ ਹੋਏ ਨੇ ਜਾਂ ਕਬਾੜੀ ਨੇ ਵੇਚੇ ਜਾਂ ਅੱਗੇ, ਤਾਂ ਬਿਲਕੁਲ ਉਹ ਮੋਟਰਸਾਈਕਲ ਰਿਕਵਰ ਕਰਕੇ ਉਹਨਾਂ ਨੂੰ ਵੀ ਇਸ ਮੁਕੱਦਮੇ ਵਿੱਚ ਪੁੱਛਗਿੱਛ ਕੀਤੀ ਜਾਵੇ ਵੀ ਇਹ ਚੋਰੀ ਦੇ ਮੋਟਰਸਾਈਕਲ ਕਿਉਂ ਖਰੀਦੇ ਜਾਂਦੇ ਨੇ, ਤਾਂ ਕਰਕੇ ਹੀ ਚੋਰੀ ਦੇ ਅੱਗੇ ਅੰਜਾਮ ਦਿੰਦੇ। ਜੇਕਰ ਕੋਈ ਸਸਤੇ ਮੋਟਰਸਾਈਕਲ ਖਰੀਦਦਾ ਹੈ ਤੇ ਤਾਂ ਫਿਰ ਇਹਨਾਂ ਨੂੰ ਅੱਗੇ ਲਾਲਚ ਵੱਧਦਾ ਹੈ ਤੇ ਅਗਲਾ ਮੋਟਰਸਾਈਕਲ ਇਹ ਚੋਰੀ ਕਰਦੇ ਨੇ।
ਇਕੱਲਾ ਹੀ ਚੋਰੀ ਕਰਦਾ ਸੀ ਜਾਂ ਇੱਕ ਗਰੋਹ ਹੋ ਸਕਦਾ ਹੈ, ਗਰੋਹ ਦਾ ਮੈਂਬਰ ਹੋ ਸਕਦਾ ਹੈ?
ਸਰ ਇੱਕ
ਨਹੀਂ, ਇਹ ਅਸੀਂ ਹੁਣ ਇਸ ਤੋਂ ਪੁੱਛਗਿੱਛ ਕਰਾਂਗੇ ਰਿਮਾਂਡ 'ਚ ਵੀ ਕਹਿੰਦਾ ਕੋਈ ਹੋਰ ਵੀ ਇਹਦੇ ਨਾਲ ਸਾਥੀ ਹੈਗੇ ਸੀ।
ਸਰ, ਇੱਕ ਲਗਾਤਾਰ ਹੀ ਸ਼ਹਿਰ ਦੇ ਅੰਦਰ ਵੀ ਚੋਰੀ ਦੀਆਂ ਵਾਰਦਾਤਾਂ ਆ ਰਹੀਆਂ ਨੇ, ਵਹੀਕਲ ਚੋਰੀ ਹੋ ਰਹੀ ਹੈ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹਦੇ 'ਚ?
ਦੇਖੋ, ਅਸੀਂ ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਕਈ ਵਾਰ ਸਾਡੇ ਜੀ ਮੈਡੀਕਲ ਕਾਲਜ ਜਾਂ ਜਿੱਥੇ ਪਾਰਕਿੰਗ ਹੁੰਦੀ ਹੈ, ਬੱਸ ਸਟੈਂਡ ਪਾਰਕਿੰਗ ਹੈ, ਸਾਨੂੰ ਉਸ ਪਾਰਕਿੰਗਾਂ ਦੀ ਵਰਤੋਂ ਕਰਨੀ ਚਾਹੀਦੀ, ਕਿਉਂਕਿ ਕਈ ਵਾਰ 5-10 ਰੁਪਏ ਦੀ ਗੱਲ ਹੁੰਦੀ ਹੈ, ਅਸੀਂ ਉਸ ਨੂੰ ਬਚਾਉਣ ਦੇ ਲਈ ਮੋਟਰਸਾਈਕਲ ਬਿਨਾਂ ਪਾਰਕਿੰਗ ਤੋਂ ਬਾਹਰ ਖੜ੍ਹੇ ਕਰ ਦਿੰਦੇ ਹਾਂ ਅਤੇ ਸਾਨੂੰ ਹਮੇਸ਼ਾ ਪਾਰਕਿੰਗਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਅਤੇ ਬਾਕੀ ਆਪਦੇ ਮੋਟਰਸਾਈਕਲ ਨੂੰ ਸੇਫ ਥਾਂ 'ਤੇ ਖੜ੍ਹਾ ਕੀਤਾ ਜਾਏ ਜਿੱਥੇ ਤੁਹਾਡੀ ਵਿਜੀਬਿਲਟੀ ਹੋਏ ਜਾਂ ਕਿਤੇ ਸਾਨੂੰ ਕਿ ਜੇਕਰ ਕੋਈ ਚੋਰੀ ਨੂੰ ਅੰਜਾਮ ਦਿੰਦਾ ਤਾਂ ਸਾਨੂੰ ਹਮੇਸ਼ਾ ਹੀ CCTV footage ਤੋਂ ਇਹਨਾਂ ਦੀ ਪਹਿਚਾਣ ਹੁੰਦੀ ਹੈ ਅਤੇ ਜੇ ਕੋਈ ਇਹੋ ਜਿਹੀ ਅੰਜਾਮ ਦਿੰਦਾ ਤਾਂ ਅਸੀਂ ਇਹ ਕਹਾਂਗੇ ਵੱਧ ਤੋਂ ਵੱਧ ਜਿਹੜੀਆਂ ਪਾਰਕਿੰਗਾਂ ਯੂਜ਼ ਕੀਤੀਆਂ ਜਾਣ ਸ਼ਹਿਰ ਦੇ ਵਿੱਚ ਜਿਹੜੀਆਂ ਬਣੀਆਂ।